ਗੁਰੂ ਕੀ ਬਾਣੀ ਫਰਮਾਨ ਕਰਦੀ ਹੈ, ਸੋ ਸਿੱਖ ਸਖਾ ਬੰਧਪ ਹੈ ਭਾਈ, ਜੇ ਸਤਿਗੁਰ ਕੇ ਭਾਣੇ ਵਿੱਚ ਆਵੈ। ਸਤਿਗੁਰ ਜੀ ਕਹਿੰਦੇ ਨੇ ਕਿ ਸਾਰੀ ਮਾਨਵਤਾ ਨੂੰ ਉਪਦੇਸ਼ ਕਰਦੇ ਨੇ ਕਿ ਹੇ ਦੁਨੀਆ ਦੇ ਲੋਕੋ, ਅਕਾਲ ਪੁਰਖ ਦਾ ਉਹ ਸਰੀਰ ਮਿੱਤਰ ਹੈ, ਅਕਾਲ ਪੁਰਖ ਦਾ ਉਹ ਸਰੀਰ ਭਰਾ ਹੈ। ਸੋ ਸਿੱਖ ਸਖਾ ਬੰਧਪ ਹੈ ਭਾਈ, ਜੇ ਸਤਿਗੁਰ ਕੇ ਭਾਣੇ ਵਿੱਚ ਆਵੇ। ਜਿਹੜਾ ਸਰੀਰ ਸਤਿਗੁਰ ਜੀ ਕਹਿੰਦੇ ਨੇ ਸਤਿਗੁਰ ਦੇ ਅਕਾਲ ਪੁਰਖ ਦੇ ਭਾਣੇ ਵਿੱਚ ਆ ਗਿਆ ਹੈ, ਭਾਵੇਂ ਉਹ ਰੰਕ ਹੈ ਤੇ ਭਾਵੇਂ ਉਹ ਰਾਜਾ ਹੈ, ਸਤਿਗੁਰ ਜੀ ਕਹਿੰਦੇ ਨੇ ਕਿ ਉਹਦਾ ਆਇਆ ਸਫਲਾ ਹੋ ਜਾਂਦਾ ਹੈ। ਤੇ ਇਸ ਕਰਕੇ ਸੰਗਤ ਜੀ, ਅਸੀਂ ਸਿੱਖੀ ਦੇ ਵਿੱਚ ਪੈਦਾ ਹੋਏ ਹਾਂ ਤੇ ਸਾਡਾ ਪਹਿਲਾ ਫਰਜ਼ ਬਣਦਾ ਹੈ ਕਿ ਅਸੀਂ ਹਮੇਸ਼ਾ ਭਾਣੇ ਵਿੱਚ ਰਹਿਣਾ ਹੈ। ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਇਹਨਾਂ ਦਿਨਾਂ ਵਿੱਚ ਤੱਤੀਆਂ ਤਵੀਆਂ ਤੇ ਬੈਠ ਕੇ ਦੇਗ ਦੇ ਉਬਾਲਿਆਂ ਨੂੰ ਝੱਲਦੇ ਹੋਏ, ਤੇਰਾ ਕੀਆ ਮੀਠਾ ਲਾਗੈ ਹਰ ਨਾਮ ਪਦਾਰਥ ਨਾਨਕ ਮੰਗੈ। ਤੇ ਸੰਗਤ ਜੀ, ਸਾਨੂੰ ਤਾਂ ਗੁੜ੍ਹਤੀ ਹੀ ਭਾਣੇ ਤੋਂ ਮਿਲੀ ਹੈ ਤੇ ਅਸੀਂ ਗੁਰੂ ਕੀ ਬਾਣੀ ਦਾ ਓਟ ਆਸਰਾ ਲੈ ਕੇ ਹਮੇਸ਼ਾ ਗੁਰੂ ਕੇ ਭਾਣੇ ਵਿੱਚ ਰਹਿਣਾ ਹੈ ਤੇ ਹਮੇਸ਼ਾ ਗੁਰੂ ਦਾ ਸ਼ੁਕਰਾਨਾ ਕਰਨਾ ਹੈ, ਭਾਵੇਂ ਕੋਈ ਖੁਸ਼ੀ ਆਈ ਹੈ ਤੇ ਭਾਵੇਂ ਕੋਈ ਗਮੀ ਆਈ ਹੈ। ਆਪਣੇ ਭਾਣੇ ਜੋ ਚੱਲੇ ਭਾਈ, ਵਿਛੜ ਚੋਟਾਂ ਖਾਵੈ। ਅੱਗੇ ਫੇਰ ਸਤਿਗੁਰ ਜੀ ਕਹਿੰਦੇ ਨੇ, ਮਨੁੱਖ ਤੈਨੂੰ ਆਜ਼ਾਦੀ ਹੈ, ਤੂੰ ਜੋ ਮਰਜ਼ੀ ਕਰ ਸਕਦਾ ਹੈ, ਪਰ ਆਪਣੇ ਭਾਣੇ ਜੋ ਚੱਲੇ ਭਾਈ, ਵਿਛੜ ਚੋਟਾਂ ਖਾਵੈ। ਜਿਹੜਾ ਸਰੀਰ ਆਪਣੇ ਭਾਣੇ ਵਿੱਚ ਚੱਲਦਾ ਹੈ, ਮਨ ਦੇ ਪਿੱਛੇ ਮਨਮੁਖ ਹੋ ਕੇ ਚੱਲਦਾ ਹੈ, ਸਤਿਗੁਰ ਜੀ ਕਹਿੰਦੇ ਨੇ ਕਿ ਉਹ ਸਰੀਰ ਚੋਟਾਂ ਖਾਂਦੇ ਨੇ, ਉਹਨਾਂ ਨੂੰ ਮੋਹ ਦੀਆਂ ਚੋਟਾਂ ਜਿਉਂਦਿਆਂ ਨੂੰ ਪੈਂਦੀਆਂ ਨੇ ਤੇ ਮਰਿਆਂ ਨੂੰ ਜਮਾਂ ਦੀਆਂ ਚੋਟਾਂ ਪੈਂਦੀਆਂ ਨੇ। ਤੇ ਇਸ ਕਰਕੇ ਸੰਗਤ ਜੀ, ਅਸੀਂ ਇਹਨਾਂ ਸਮਾਗਮਾਂ ਤੋਂ ਵੀ ਸਤਿਗੁਰੂ ਦਾ ਆਸਰਾ ਲੈ ਕਰਕੇ ਨਾਮ ਦੀਆਂ ਰਹਿਮਤਾਂ ਨੂੰ ਇਕੱਠਾ ਕਰਨਾ ਹੈ। ਭਾਵੇਂ ਕੋਈ ਬੱਚਾ ਹੈ, ਬੁੱਢਾ ਹੈ, ਨੌਜਵਾਨ ਹੈ, ਅਸੀਂ ਅੱਜ ਤੋਂ ਹੀ ਸ਼ੁਰੂਆਤ ਕਰਨੀ ਹੈ ਨਾਮ ਦੀਆਂ ਰਹਿਮਤਾਂ ਦੀਆਂ ਦਾਤਾਂ ਲੈਣ ਦੀ, ਕਿਉਂਕਿ ਉਹਨੇ ਕਦੋਂ ਆਪਣੇ ਸ੍ਰੀ ਚਰਨ ਕਮਲਾਂ 'ਚ ਬੁਲਾ ਲੈਣਾ ਹੈ ਉਹ ਆਪ ਜਾਣਦਾ ਹੈ। ਬਿਨ ਸਤਿਗੁਰ ਸੁਖ ਕਦੇ ਨਾ ਪਾਵੈ ਭਾਈ, ਫਿਰ ਫਿਰ ਪਛੋਤਾਵੈ। ਬਹੁਤ ਸਾਂਭ ਕੇ ਰੱਖਣ ਵਾਲਾ ਬਚਨ ਹੈ। ਸਤਿਗੁਰ ਜੀ ਕਹਿੰਦੇ ਨੇ, ਬਿਨ ਸਤਿਗੁਰ ਸੁਖ ਕਦੇ ਨਾ ਭਾਈ। ਹੇ ਦੁਨੀਆ ਦੇ ਲੋਕੋ, ਸਤਿਗੁਰ ਜੀ ਕਹਿੰਦੇ ਹਨ ਕਿ ਸੱਚੇ ਗੁਰੂ ਤੋਂ ਬਿਨਾਂ ਕਿਸੇ ਨੂੰ ਵੀ ਸੁੱਖ ਦੀ ਪ੍ਰਾਪਤੀ ਨਹੀਂ ਹੋ ਸਕਦੀ ਹੈ। ਭਾਵੇਂ ਅਸੀਂ ਪਦਾਰਥ ਜਿੰਨੇ ਮਰਜ਼ੀ ਇਕੱਠੇ ਕਰ ਲਈਏ, ਸਾਧਨ ਅਸੀਂ ਜਿੰਨੇ ਮਰਜ਼ੀ ਇਕੱਠੇ ਕਰ ਲਈਏ, ਸਤਿਗੁਰ ਜੀ ਕਹਿੰਦੇ ਹਨ ਇਹਨਾਂ ਸਾਧਨਾਂ ਦੇ ਨਾਲ ਤੇ ਇਹਨਾਂ ਪਦਾਰਥਾਂ ਦੇ ਨਾਲ ਕਦੇ ਵੀ ਕਿਸੇ ਪ੍ਰਾਣੀ ਨੂੰ ਅਸੀਮ ਰਸ ਨਹੀਂ ਆਇਆ ਹੈ।
ਇਹ ਪਦਾਰਥ ਚਾਰ ਮਿੰਟ ਦੀ ਖੁਸ਼ੀ ਦਿੰਦੇ ਨੇ ਤੇ ਫੇਰ ਸੰਗਤ ਜੀ ਜਿਹੜੀ ਭੁੱਖ ਹੈ ਉਸ ਤੋਂ ਵੀ ਜ਼ਿਆਦਾ ਵਧੇਰੇ ਹੋ ਜਾਂਦੀ ਹੈ। ਸਤਿਗੁਰ ਜੀ ਇੱਥੇ ਸ਼ਬਦ ਵਿੱਚ ਬਚਨ ਕਰਦੇ ਨੇ, ਫੇਰ ਫੇਰ ਪਛੋਤਾਵੈ। ਇੱਥੇ ਸੰਗਤ ਜੀ ਫੇਰ ਨੂੰ ਇੱਕ ਵਾਰ ਵੀ ਲਿਖਿਆ ਜਾ ਸਕਦਾ ਸੀ। ਸਤਿਗੁਰਾਂ ਨੇ ਫੇਰ ਫੇਰ ਪਛੋਤਾਵੈ ਕਿਉਂ ਲਿਖਿਆ ਹੈ? ਫੇਰ ਸ਼ਬਦ ਨੂੰ ਦੋ ਵਾਰ ਸਤਿਗੁਰਾਂ ਨੇ ਕਿਉਂ ਲਿਖਿਆ ਹੈ? ਇਹ ਬਚਨ ਸੰਗਤ ਜੀ ਕਿਸੇ ਗ੍ਰੰਥਾਂ ਵਿੱਚੋਂ ਵਿਆਖਿਆ ਨਹੀਂ ਮਿਲਦੀ ਹੈ। ਇਹ ਅਕਾਲ ਪੁਰਖ ਮਨੁੱਖ ਨੂੰ ਸਿੱਧੀ ਵਿਆਖਿਆ ਸ਼ਬਦਾਂ ਦੇ ਅਰਥ ਦਿੰਦਾ ਹੈ, ਜਿਹੜੇ ਸਰੀਰ ਨਾਮ ਦੀਆਂ ਰਹਿਮਤਾਂ ਨਾਲ ਜੁੜ ਜਾਂਦੇ ਨੇ। ਜਿੰਨਾ ਗੁੜ ਪਾਵਾਂਗੇ ਓਨਾ ਮਿੱਠਾ ਹੋਈ ਜਾਏਗਾ। ਇੱਕ ਇੱਕ ਸ਼ਬਦ ਦਾ ਸੰਗਤ ਜੀ ਕਰੋੜਾਂ ਅਰਥ ਨੇ, ਤੇ ਜਿੰਨੀ ਅਸੀਂ ਨਾਮ ਦੀਆਂ ਰਹਿਮਤਾਂ ਦੀ ਗਹਿਰਾਈ ਤੱਕ ਜਾਵਾਂਗੇ ਓਨੇ ਹੀਰੇ ਤੇ ਮੋਤੀ ਸਾਡੀ ਝੋਲੀ ਵਿੱਚ ਪੈਣਗੇ। ਸਤਿਗੁਰ ਜੀ ਕਹਿੰਦੇ ਨੇ ਫਿਰ ਫਿਰ ਪਛੋਤਾਵੈ। ਫਿਰ ਫਿਰ ਦਾ ਅਰਥ ਹੈ ਸੰਗਤ ਜੀ ਚੁਰਾਸੀ ਲੱਖ ਜੂਨ। ਜੇ ਫਿਰ ਇੱਕ ਵਾਰੀ ਲਿਖਦੇ ਤੇ ਫਿਰ ਸਾਡੀ ਇੱਕ ਜ਼ਿੰਦਗੀ ਸਾਡੇ ਇੱਕ ਜਨਮ ਨਾਲ ਸੰਬੰਧ ਸੀ। ਸਤਿਗੁਰ ਜੀ ਇੱਥੇ ਕਹਿੰਦੇ ਨੇ ਫਿਰ ਫਿਰ ਪਛੋਤਾਵੈ, ਵੇਮੁਖ ਹੋਏ RAM ਤੇ ਲੱਗਣ ਜਨਮ ਵਿਯੋਗ। ਸਤਿਗੁਰ ਜੀ ਕਹਿੰਦੇ ਨੇ ਜਨਮਾਂ ਦੇ ਵਿਯੋਗ ਭਾਵ ਕੇ ਵਿਛੋੜੇ ਪੈ ਜਾਂਦੇ ਨੇ ਜਿਹੜੇ ਸਰੀਰ ਅਕਾਲ ਪੁਰਖ ਤੋਂ ਦੂਰ ਹੋ ਜਾਂਦੇ ਨੇ। ਤੇ ਇੱਥੇ ਸਤਿਗੁਰ ਜੀ ਕਹਿੰਦੇ ਨੇ ਫੇਰ ਫੇਰ ਪਛੋਤਾਵੈ, ਜਿਹੜੇ ਸਰੀਰ ਪਦਾਰਥ ਦੇ ਨਾਲ ਜੁੜ ਗਏ ਪਰਮਾਰਥ ਨੂੰ ਛੱਡ ਕੇ, ਸਤਿਗੁਰ ਜੀ ਕਹਿੰਦੇ ਨੇ ਫੇਰ ਫੇਰ ਪਛੋਤਾਵੈ, ਉਹਨਾਂ ਨੂੰ ਫੇਰ ਫੇਰ ਦਾ ਭਾਵ ਹੈ ਕਿ ਵਾਰ-ਵਾਰ ਜੰਮਣਾ ਪੈਂਦਾ ਹੈ ਤੇ ਵਾਰ-ਵਾਰ ਮਰਨਾ ਪੈਂਦਾ ਹੈ। ਮਾਂ ਦੇ ਪੇਟ ਵਿੱਚ ਨੌ ਮਹੀਨੇ ਨੇਰ ਕੋਠੜੀ ਵਿੱਚ ਰਹਿਣਾ ਸੰਗਤ ਜੀ ਸੌਖਾ ਨਹੀਂ ਹੈ। ਸੰਤ ਕਬੀਰ ਜੀ ਬਚਨ ਕਰਦੇ ਨੇ, ਇੱਕ ਦੁੱਖ ਰਾਮ ਰਾਏ ਕਾਟੋਹ ਮੇਰਾ, ਅਗਨ ਦਹਿ ਅਰ ਗਰਭ ਬਸੇਰਾ। ਕਬੀਰ ਜੀ ਕਹਿੰਦੇ ਨੇ, ਹੇ ਅਕਾਲ ਪੁਰਖ ਮੇਰਾ ਇੱਕ ਦੁੱਖ ਕੱਟ ਦੇ, ਅਗਨ ਦਹਿ ਮੈਨੂੰ ਅੱਗ ਦੇ ਵਿੱਚ ਸੜਨਾ ਪੈਂਦਾ ਹੈ ਮੌਤ ਤੋਂ ਬਾਅਦ, ਤੇ ਜਿਉਂਦੇ ਜੀ ਪੰਜਾਂ ਵਿਕਾਰਾਂ ਦੀ ਅੱਗ ਵਿੱਚ ਸੜਨਾ ਪੈਂਦਾ ਹੈ। ਤੇ ਫਿਰ ਮਾਂ ਦੇ ਪੇਟ ਵਿੱਚ ਜਾ ਕੇ ਕਦੇ ਜਨਮ ਲੈਣਾ ਪੈਂਦਾ ਹੈ ਤੇ ਕਦੇ ਮੌਤ ਹੁੰਦੀ ਹੈ ਤੇ ਕਸ਼ਟ ਬਹੁਤ ਆਉਂਦਾ ਹੈ। ਜੰਮਣਾ ਵੀ ਬਹੁਤ ਔਖਾ ਹੈ ਤੇ ਮਰਨਾ ਵੀ ਬਹੁਤ ਔਖਾ ਹੈ। ਤੇ ਕਬੀਰ ਜੀ ਕਹਿੰਦੇ ਨੇ, ਇੱਕ ਦੁੱਖ ਰਾਮ ਰਾਏ ਕਾਟੋ ਮੇਰਾ, ਅਗਨ ਦਹਿ ਅਰ ਗਰਭ ਬਸੇਰਾ। ਜਿਹੜਾ ਵਾਰ-ਵਾਰ ਮੇਰਾ ਜਨਮ ਹੁੰਦਾ ਹੈ, ਕਦੇ ਮੈਂ ਜੰਮਦਾ ਹਾਂ ਕਦੇ ਮਰਦਾ ਮਰਦਾ ਹਾਂ, ਇਹ ਮੇਰਾ ਜਨਮ ਤੇ ਮਰਨ ਕੱਟਿਆ ਜਾਏ। ਜਿਨ੍ਹਾਂ ਗੁਰਮੁਖਾਂ ਨੂੰ, ਜਿਨ੍ਹਾਂ ਭਗਤਾਂ ਨੂੰ ਸੋਝੀ ਆ ਜਾਂਦੀ ਹੈ, ਉਹ ਸ਼ਬਦ ਦੀ ਮੰਗ ਕਰਦੇ ਨੇ, ਨਾ ਕਿ ਪਦਾਰਥ ਦੀ ਮੰਗ ਕਰਦੇ ਨੇ। ਤੇ ਇੱਥੇ ਸੰਗਤ ਜੀ ਸਤਿਗੁਰ ਜੀ ਕਹਿੰਦੇ ਨੇ ਫਿਰ ਫਿਰ ਪਛੋਤਾਵਾ।
ਜਿਹੜੇ ਸਰੀਰ ਪਦਾਰਥ ਨਾਲ ਜੁੜ ਜਾਂਦੇ ਨੇ, ਪਰਮਾਰਥ ਨੂੰ ਛੱਡ ਕੇ, ਅਕਾਲ ਪੁਰਖ ਨੂੰ ਛੱਡ ਕੇ, ਫੇਰ ਫਿਰ ਭਾਵ ਕਿ ਚੁਰਾਸੀ ਲੱਖ ਦੀ ਜੂਨ ਉਹਨਾਂ ਦਾ ਸਵਾਗਤ ਕਰਨ ਵਾਸਤੇ ਖੜੀ ਹੈ। ਪਤਾ ਨਹੀਂ ਫੇਰ ਕਿੰਨੇ ਯੁੱਗਾਂ ਦੀ ਜਿਹੜੀ ਹੈ ਵਿਛੋੜਾ ਹੈ ਅਕਾਲ ਪੁਰਖ ਤੋਂ, ਉਹ ਮਨੁੱਖ ਦੀ ਝੋਲੀ ਪੈਂਦਾ ਹੈ ਤੇ ਪਤਾ ਨਹੀਂ ਫੇਰ ਕਿਹੜੇ ਸਮੇਂ ਦੇ ਵਿੱਚ ਫੇਰ ਸਾਨੂੰ ਇਹ ਸਰੀਰ ਮਿਲੇਗਾ। ਭਈ ਪ੍ਰਾਪਤ ਮਨੁੱਖ ਦੇਹੁਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ। ਸਤਿਗੁਰ ਜੀ ਕਹਿੰਦੇ ਨੇ ਫੇਰ ਪਤਾ ਨਹੀਂ ਕਿੰਨੇ ਜਨਮਾਂ, ਕਿੰਨੇ ਯੁੱਗਾਂ ਦੇ ਬਾਅਦ ਫੇਰ ਮਨੁੱਖੀ ਸਰੀਰ ਮਿਲੇਗਾ ਤੇ ਫੇਰ ਤੇਰਾ ਜਨਮ ਤੇ ਮਰਨ ਜਿਹੜਾ ਹੈ ਉਹ ਜਦੋਂ ਕੱਟਿਆ ਜਾਣਾ ਹੈ, ਉਹ ਉਸ ਵਕਤ ਹੀ ਕਟੀਚਣਾ ਹੈ ਜਦੋਂ ਸੁਰਤ ਤੇ ਸ਼ਬਦ ਦਾ ਮੇਲ ਹੁੰਦਾ ਹੈ। ਪਦਾਰਥ ਦੇ ਨਾਲ ਕਦੇ ਕਿਸੇ ਨੇ ਆਪਣਾ ਆਇਆ ਸਫਲਾ ਨਹੀਂ ਕਰਾਇਆ ਹੈ। ਇਸ ਕਰਕੇ ਸੰਗਤ ਜੀ, ਅਸੀਂ ਸਮੇਂ ਨੂੰ ਨਾ ਗਵਾਉਂਦੇ ਹੋਏ ਅੱਜ ਤੋਂ ਹੀ ਗੁਰੂ ਕੀ ਬਾਣੀ ਦੀਆਂ ਰਹਿਮਤਾਂ ਨੂੰ ਇਕੱਠਾ ਕਰੀਏ। ਸਤਿਗੁਰ ਸੱਚੇ ਪਾਤਸ਼ਾਹ ਬੇਅੰਤ ਹੈ, ਝੋਲੀਆਂ ਭਰ ਦੇਗਾ।